ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਛੇਵਾਂ ਮਹਿਲਾ ਪਹਿਲਾ। ਮਨ ਮੋਤੀ ਜੇ ਗਹਿਣਾ ਹੋਵੈ, ਪਉਣ ਹੋਵੈ ਸੂਤ ਧਾਰੀ। ਖੀਮਾ ਸ਼ਿੰਗਾਰ ਕਾਮਣ ਤਨ ਪਹਿਰੈ, ਰਾਵੈ ਲਾਲ ਪਿਆਰੀ। ਲਾਲ ਬਹੁ ਗੁਣੀ ਕਾਮਣ ਮੋਹੀ, ਤੇਰੇ ਗੁਣ ਹੋਏ ਨਾ ਅਵਰੀ ਰਾਉ। ਹਰ ਹਰ ਹਾਰ ਕੰਠ ਲੈ ਪਹਿਰੈ, ਦਾਮੋਦਰ ਦੰਤ ਲਈ। ਕਰ ਕਰ ਕਰਤਾ ਕੰਗਣ ਪਹਿਰੈ, ਇਨ ਬਿਧ ਚਿਤ ਧਰਈ। ਮਧੂਸੂਦਨ ਕਰ ਮੁੰਦਰੀ ਪਹਿਰੈ, ਪਰਮੇਸ਼ਰ ਪਟ ਲਈ। ਧੀਰਜ ਧੜੀ ਬੰਧਾਵੈ ਕਾਮਨ, ਸ੍ਰੀ ਰੰਗ ਸੁਰਮਾ ਦੇਈ। ਮਨ ਮੰਦਰ ਜੇ ਦੀਪਕ ਗਾਲ ਜਾਲੇ, ਕਾਇਆ ਸੇਜ ਕਰਈ। ਗਿਆਨ ਰਾਉ ਜਬ ਸੇਜੈ ਆਵੈ, ਤਾਂ ਨਾਨਕ ਭੋਗ ਕਰਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਜੋ ਆਸਾ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਵਿੱਚੋਂ ਪੈਂਤੀਵਾਂ ਸ਼ਬਦ ਹੈ। ਆਰੰਭਤਾ ਏਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਹੁੰਦੀ ਹੈ ਤੇ ਛੇਵੇਂ ਘਰ ਵਿੱਚ ਗਾਇਨ ਹੈ। ਰਹਾਉ ਦੀ ਪੰਕਤੀ, ਲਾਲ ਬਹੁ ਗੁਣ ਕਾਮਨ ਮੋਹੀ। ਹੇ ਮੇਰੇ ਪ੍ਰਭੂ ਲਾਲ, ਹੇ ਮੇਰੇ ਮਾਲਕ, ਤੂੰ ਬਹੁ ਗੁਣੀ, ਗੁਣਾਂ ਦਾ ਸੋਮਾ ਹੋਣ ਦੇ ਕਾਰਨ ਜੀਵ ਆਤਮਾ ਰੂਪੀ ਇਸਤਰੀ ਤੇਰੇ ਗੁਣਾਂ ਦੇ ਵਿਚਾਰ ਕਰਕੇ ਮੋਹੀ ਗਈ ਹੈ, ਤੇਰੇ ਪਿਆਰ ਵਿੱਚ ਗੜੂੰਦ ਹੋਈ ਹੈ, ਮੋਹੀ ਗਈ ਹੈ। ਤੇਰੇ ਗੁਣ ਹੋਏ ਨਾ ਅਵਰੀ। ਸਮਝ ਆਈ ਕਿ ਜਿਹੜੇ ਇਹ ਤੇਰੇ ਗੁਣ ਹਨ ਪ੍ਰਭੂ, ਇਹ ਕਿਸੇ ਹੋਰ ਵਿੱਚ ਨਹੀਂ ਹਨ। ਤੇਰੇ ਗੁਣ ਹੋਏ ਨਾ ਅਵਰੀ, ਅਵਰੀ ਮੈਨੇ ਅਵਰ ਕਿਸੇ ਹੋਰ ਵਿੱਚ। ਇਹ ਗੁਣ ਕੇਵਲ ਤੇਰੇ ਵਿੱਚ ਹੀ ਹਨ, ਜਿਹੜੇ ਗੁਣ ਇਨਸਾਨ ਦੇ ਮਨ ਨੂੰ ਮੋਹ ਸਕਦੇ ਨੇ, ਜਿਨ੍ਹਾਂ ਗੁਣਾਂ ਦੀ ਵਿਚਾਰ ਵਟਾਂਦਰਾ ਜੀਵਨ ਨੂੰ ਸਫਲਾ ਕਰਦਾ ਹੈ, ਜੀਵਨ ਦੀ ਉੱਚੀ ਆਤਮਿਕ ਅਵਸਥਾ ਬਣਾਉਂਦਾ ਹੈ, ਉਹ ਸਾਰੇ ਗੁਣ ਪ੍ਰਭੂ ਤੇਰੇ ਵਿੱਚ ਹਨ। ਉਹਨਾਂ ਬਹੁ ਗੁਣਾਂ ਦਾ ਤੂੰ ਮਾਲਕ ਹੈ ਪ੍ਰਭੂ, ਇਸ ਲਈ ਮੈਂ ਤੇਰੇ ਉਹ ਗੁਣਾਂ ਦੇ ਵਿਚਾਰ ਕਰਕੇ ਤੇਰੇ ਪ੍ਰੇਮ ਵਿੱਚ ਮੋਹੀ ਗਈ ਹਾਂ। ਬਾਕੀ ਸ਼ਬਦ ਵਿੱਚ ਜਿਵੇਂ ਅਸੀਂ ਕੱਲ੍ਹ ਦੇ ਸ਼ਬਦ ਵਿੱਚ ਜੋ ਵਿਚਾਰ ਕੀਤੀ ਸੀ, ਉਹਦੀ ਪੰਕਤੀ ਆਈ ਸੀ, ਫੂਲ ਮਾਲਾ ਗਲ ਪਹਿਰੂੰਗੀ ਹਾਰੋ, ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੋ। ਇਹ ਕਿਹੜਾ ਹਾਰ ਸ਼ਿੰਗਾਰ ਕਰਨਾ ਹੈ, ਉਸ ਹਾਰ ਸ਼ਿੰਗਾਰ ਦੀ ਗੱਲ, ਉਸ ਦਾ ਵਿਸਥਾਰ ਇਸ ਸ਼ਬਦ ਵਿੱਚ ਆਇਆ ਹੈ ਕਿ ਮਨ ਮੋਤੀ ਜੇ ਗਹਿਣਾ ਹੋਵੈ, ਜੇ ਮਨ ਮੋਤੀ ਵਰਗਾ ਪਾਕ ਪਵਿੱਤਰ ਉਜਲਾ ਚਮਕਦਾਰ ਹੋ ਜਾਏ ਗਿਆਨ ਦੇ ਪ੍ਰਕਾਸ਼ ਨਾਲ, ਤੇ ਇਹ ਜੇ ਔਰਤ ਜੀਵਾਤਮਾ ਰੂਪੀ ਇਸਤਰੀ ਗਹਿਣਾ ਪਹਿਨੇ, ਮਨ ਮੋਤੀ ਜੇ ਗਹਿਣਾ ਹੋਵੇ, ਜੇ ਇਹ ਗਹਿਣਾ ਹੋਵੇ, ਪਉਣ ਹੋਵੇ ਸੂਤ ਧਾਰੀ, ਤੇ ਸੂਤ ਜਿਹਦੇ ਵਿੱਚ ਮੋਤੀ ਪਰੋਏ ਜਾਂਦੇ ਨੇ ਮਾਲਾ ਬਣਾਉਣ ਦੇ ਲਈ, ਸਵਾਸਾਂ ਦੀ ਡੋਰੀ ਜਿਹੜੀ ਚੱਲਦੀ ਪਈ ਹੈ, ਜੇ ਇਹ ਸੂਤਰ ਬਣ ਜਾਵੇ, ਪਵਨ ਹੋਵੇ, ਪਵਨ ਮਨ ਜੋ ਹਵਾ ਅੰਦਰ ਬਾਹਰ ਤੁਰਦੀ ਹੈ, ਸਵਾਸ ਚੱਲਦੇ ਹਨ, ਇਹ ਜੇ ਸੂਤਰ ਬਣ ਜਾਵੇ ਤੇ ਇਹਦੇ ਵਿੱਚ ਮਨ ਰੂਪੀ ਮੋਤੀ ਜਿਹੜਾ ਹੈ, ਜਿਹੜਾ ਗਿਆਨ ਨਾਲ ਪਵਿੱਤਰ ਹੋਇਆ ਪਾਕ ਮਨ, ਉਜਲਾ ਮਨ ਗਿਆਨ ਨਾਲ। ਇਹ ਜੇ ਮੋਤੀ ਹੋਣ, ਖਿਮਾ ਸ਼ਿੰਗਾਰ ਕਾਮਣ ਤਨ ਪਹਿਰੈ। ਤੇ ਜੇ ਖਿਮਾ ਸ਼ਿੰਗਾਰ ਭਾਵ ਧੀਰਜ, ਦੂਜੇ ਦੀ ਵਧੀਆ- ਵਧੀਕੀ ਸਹਿਣ ਦਾ ਜਿਗਰਾ, ਕੋਈ ਵਧੀਆ ਕਰੇ ਤੇ ਉਸ ਨੂੰ ਬੜੇ ਸਹਿਜ ਨਾਲ ਸਹਿ ਕੇ ਦਰੁਸਤ ਜਵਾਬ ਦੇਵੇ। ਐਸਾ ਨਾ ਹੋਵੇ ਕਿ ਇੱਕ ਘੜੀ ਪਲ ਵਿੱਚ ਉਹ ਕ੍ਰੋਧ ਵਿੱਚ ਲੋਹ ਲਾਖੀ ਹੋ ਜਾਵੇ ਜੀਵਾਤਮਾ। ਤੋ ਇਹ ਖਿਮਾ ਸ਼ਿੰਗਾਰ ਇਹ ਹੈ। ਖਿਮਾ ਸ਼ਿੰਗਾਰ ਤੋਂ ਭਾਵ ਹੈ ਵਧੀਆ ਸਹਿਣ ਦਾ ਜਿਗਰਾ। ਤੋ ਦੂਜਿਆਂ ਨਾਲ ਜੇ ਵਧੀਆ ਹੋ ਜਾਏ ਆਪਣੇ ਪਾਸੋਂ ਤੇ ਫੌਰਨ ਖਿਮਾ ਗੁਣ ਨੂੰ ਗ੍ਰਹਿਣ ਕਰੇ, ਉਹਨਾਂ ਕੋਲੋਂ ਖਿਮਾ ਦੀ ਜਾਚਨਾ ਕਰੇ ਤੇ ਆਪ ਕਿਸੇ ਦੀ ਵਧੀਆ ਨਜ਼ਰਅੰਦਾਜ਼ ਕਰਕੇ ਆਪਣੇ ਸਹਿਜ ਨੂੰ ਕਾਇਮ ਰੱਖੇ। ਕਾਮਨ ਤਨ ਪਹਿਰੈ, ਜੇ ਇਹ ਖਿਮਾ ਰੂਪੀ ਧੀਰਜ ਰੂਪੀ ਗੁਣ ਇਹ ਕਾਮਨ ਤਨ ਦੇ ਉੱਤੇ ਪਹਿਨ ਲਵੇ, ਰਾਵੈ ਲਾਲ ਪਿਆਰੀ, ਤੇ ਐਸੀ ਜੀਵਾਤਮਾ ਇਸਤਰੀ ਜਿਹੜੀ ਹੈ ਉਹ ਉਸ ਲਾਲ ਪਰਮਾਤਮਾ ਦੀ ਪਿਆਰੀ ਹੋ ਜਾਂਦੀ ਹੈ, ਉਸ ਦਾ ਸਿਮਰਨ ਉਹਦੇ ਅੰਦਰ ਤੁਰ ਪੈਂਦਾ ਹੈ। ਇੱਥੇ ਨਾ ਤੇ ਮਨ ਜਿਹੜਾ ਹੈ, ਇਹ ਕੋਈ ਮੋਤੀ ਬਣ ਜਾਂਦਾ ਹੈ। ਮਨ ਮੋਤੀ ਤੋਂ ਮਤਲਬ ਹੈ ਮਨ ਦਾ ਪਵਿੱਤਰ ਹੋ ਜਾਣਾ, ਪਾਕ ਹੋ ਜਾਣਾ, ਯਾਨੀ ਆਤਮ ਗੁਣਾਂ ਨਾਲ, ਪ੍ਰਭੂ ਦੇ ਗਿਆਨ ਨਾਲ ਮਨ ਨੂੰ ਪ੍ਰਕਾਸ਼ ਵਿੱਚ ਲਿਆ ਕੇ ਪਵਿੱਤਰ ਕਰ ਲੈਣਾ, ਇਹ ਗੁਣ ਹੈ। ਦੂਜੀ ਚੀਜ਼ ਆ ਗਈ ਆਪਣੇ ਸਵਾਸਾਂ ਨੂੰ ਅਜੇ ਨਹੀਂ ਜਾਂਦਾ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਰ ਗੁਜ਼ਰਦੇ ਸਵਾਸ ਨਾਲ ਪ੍ਰਮਾਤਮਾ ਦੀ ਯਾਦ ਜਿਹੜੀ ਹੈ, ਇਹ ਮਾਨੋ ਇਹ ਸਵਾਸਾਂ ਰੂਪੀ ਸੂਤਰ ਨੂੰ ਮਨ ਰੂਪੀ ਮੋਤੀ ਪਰੋਣ ਵਾਲੀ ਗੱਲ ਹੈ। ਤੇ ਖਿਮਾ ਰੂਪੀ ਜਿਹੜਾ ਗੁਣ ਹੈ, ਇਹ ਇਨਸਾਨ ਵਿੱਚ ਇਹ ਗੁਣ ਹੋਣਾ ਚਾਹੀਦਾ ਹੈ। ਇੱਥੇ ਪਹਿਰੇ ਤੋਂ ਭਾਵ ਨਹੀਂ ਖਿਮਾ ਰੂਪੀ ਧੀਰਜ ਕੋਈ ਸਰੀਰ ਨੂੰ ਨਹੀਂ ਪਹਿਨਦਾ। ਧੀਰਜ ਇੱਕ ਆਤਮਿਕ ਗੁਣ ਹੈ ਜਿਹੜਾ ਮਾਨਸਿਕ ਬਿਰਤੀ ਦਾ ਇੱਕ ਅੰਗ ਹੈ। ਤੋ ਇਹਦਾ ਮਤਲਬ ਇਹ ਹੁੰਦਾ ਹੈ, ਹੁਣ ਜਿਸ ਤਰ੍ਹਾਂ ਗੁਰਬਾਣੀ 'ਚ ਆ ਜਾਂਦਾ ਨਾ, ਮੈਂ ਮੁੰਦਾ ਸੰਤੋਖ ਸਰਬ ਪਰ ਝੋਲੀ ਧਿਆਨ ਕੀ ਕਰੇ ਵਿਭੂਤ ਖਿੰਤਾ ਕਾਲ ਕੁਆਰੀ ਕਾਇ ਜੁਗਤ ਡੰਡਾ ਪ੍ਰਤੀਤ। ਕਈ ਇਸ ਤਰ੍ਹਾਂ ਕਰ ਲੈਂਦੇ ਨੇ ਜੀ, ਜਿਵੇਂ ਗਿਆਨ ਦੀਆਂ ਮੁੰਦਰਾਂ ਪਾਉਣੀਆਂ ਨੇ, ਮੁੰਦਾ ਸੰਤੋਖ, ਸੰਤੋਖ ਦੀਆਂ ਮੁਦਰਾ ਪਾਉਣੀ। ਸੰਤੋਖ ਦੀਆਂ ਕੋਈ ਮੁਦਰਾ ਨਹੀਂ ਹੁੰਦੀਆਂ। ਸੰਤੋਖ ਇੱਕ- ਇੱਕ ਗੁਣ ਹੈ, ਆਤਮ ਗੁਣ ਹੈ। ਤੇ ਮੁੰਦਾ ਸੰਤੋਖ ਤੋਂ ਮਤਲਬ ਇੱਥੇ ਇਹ ਨਹੀਂ ਹੈ ਕਿ ਸੰਤੋਖ ਦੀਆਂ ਮੁਦਰਾ ਪਾਉਣੀਆਂ ਨੇ। ਇੱਥੇ ਮਤਲਬ ਮੁੰਦਰਾਂ ਪਾਉਣ ਦੀ ਲੋੜ ਨਹੀਂ ਹੈ, ਸੰਤੋਖ ਗੁਣ ਧਾਰਨ ਕਰਨ ਦੀ ਲੋੜ ਹੈ। ਇਸ ਤਰ੍ਹਾਂ ਇੱਥੇ ਕੋਈ ਬਾਹਰੋਂ ਮੋਤੀ ਲੱਭਣ ਦੀ ਲੋੜ ਨਹੀਂ, ਮਨ ਨੂੰ ਮੋਤੀ ਵਰਗਾ ਸਵੱਛ ਗਿਆਨ ਨਾਲ ਪ੍ਰਕਾਸ਼ਮਾਨ, ਅਗਿਆਨਤਾ ਦੇ ਅੰਧੇਰੇ ਤੋਂ ਮੁਕਤ ਕਰਨ ਦੀ ਲੋੜ ਹੈ ਤੇ ਧੀਰਜ ਰੂਪੀ ਗੁਣ ਧਾਰਨ ਕਰਨ ਦੀ ਲੋੜ ਹੈ। ਫਿਰ ਜਾ ਕੇ ਪਰਮਾਤਮਾ ਦੀ ਨਜ਼ਰ ਵਿੱਚ ਜੀਵਾਤਮਾ ਕਬੂਲ ਹੋ ਸਕਦੀ ਹੈ। ਹਰ ਹਰ ਹਾਰ ਕੰਠ ਲੈ ਪਹਿਰੈ, ਉਹੀ ਪਰਮਾਤਮਾ ਨਾਮ ਆਪਣੇ ਕੰਠ ਵਿੱਚ ਧਾਰਨ ਕਰੇ, ਭਾਵ ਹਾਰ ਸ਼ਿੰਗ ਹਾਰਾਂ ਦੀ ਥਾਂ, ਮੋਤੀਆਂ ਦੀ ਮਾਲਾਂ ਦੀ ਥਾਂ, ਕਿ ਮਤਲਬ ਪਰਮਾਤਮਾ ਦਾ ਸਿਮਰਨ ਜਿਹੜਾ ਹੈ ਇਹ ਸਵਾਸ ਸਵਾਸ ਤੁਹਾਡੇ ਕੰਠ ਵਿੱਚ ਚੱਲਣਾ ਚਾਹੀਦਾ ਹੈ।
ਦਮੋਦਰ ਦੰਤ ਲਈ, ਦਮੋਦਰ ਪਰਮਾਤਮਾ ਦਾ ਇੱਕ ਨਾਮ ਹੈ ਕਿ ਉਸ ਪਰਮਾਤਮਾ ਦੇ ਨਾਮ ਨੂੰ ਹੀ ਦੰਤ ਲਈ, ਭਾਵ ਦੰਦਾਸਾ। ਔਰਤ ਹਾਰ ਸ਼ਿੰਗਾਰ ਦੇ ਵਿੱਚ ਦੰਦਾਸੇ ਨੂੰ ਸ਼ਾਮਲ ਕਰਦੀ ਹੈ, ਦੰਦਾਸਾ ਲਈ। ਕਰ ਕਰ ਕਰਤਾ ਕੰਗਨ ਪਹਿਰੈ, ਆਪਣੇ ਹੱਥਾਂ ਵਿੱਚ ਕੰਗਣ ਕਿਹੜਾ ਪਹਿਨਣਾ? ਕਰਤਾ, ਉਸ ਪਰਮਾਤਮਾ ਦਾ ਨਾਮ ਹੀ ਹਿਰਦੇ ਵਿੱਚ ਧਾਰਨ ਕਰਨਾ ਮਾਨੋ ਕੰਗਣ ਪਹਿਨਣ ਦੇ ਸੁੱਖ ਦਿੰਦਾ ਹੈ। ਇਨ ਬਿਧ ਚਿਤ ਧਰਈ, ਜੇ ਇਹ ਵਿਧੀ ਕਰੇ ਕਿ ਆਪਣੇ ਗਲ ਵਿੱਚ, ਕੰਠ ਵਿੱਚ, ਮੁਖ ਵਿੱਚ ਹਰ ਵੇਲੇ ਪਰਮਾਤਮਾ ਦਾ ਨਾਮ ਪਰੋ ਕੇ ਰੱਖੇ ਤੇ ਦੰਦਾਸਾ ਪਰਮਾਤਮਾ ਦੇ ਨਾਮ ਹੀ ਸਮਝੇ ਤੇ ਉਹੀ ਪਰਮਾਤਮਾ ਦਾ ਜੋ ਨਾਮ ਹੈ ਉਸੇ ਨੂੰ ਆਪਣੇ ਗਹਿਣੇ ਹੱਥਾਂ ਦੇ ਕੰਗਣ ਬਣਾ ਲਵੇ, ਤੇ ਇਹ ਹੀ ਤਰੀਕਾ ਹੈ ਜਿਹਦੇ ਨਾਲ ਚਿੱਤ ਟਿਕਦਾ, ਚਿੱਤ ਸਹਿਜ ਵਿੱਚ ਆ ਕੇ ਟਿਕਾਊ ਚ ਆਉਂਦਾ, ਚਿੱਤ ਦੀ ਭਟਕਣਾ ਮੁੱਕਦੀ ਹੈ। ਇਨ ਵਿਧ ਚਿੱਤ ਧਰਈ, ਇਸ ਤਰ੍ਹਾਂ ਚਿੱਤ ਨੂੰ ਧਰ ਲਵੇ, ਭਾਵ ਚਿੱਤ ਨੂੰ ਟਿਕਾ ਲਵੇ, ਟਿਕਾਊ ਵਿੱਚ ਲਿਆ ਕੇ ਸਹਿਜ ਅਵਸਥਾ ਵਿੱਚ ਲੈ ਆਵੇ। ਮਧੂਸੂਦਨ ਕਰ ਮੁੰਦਰੀ ਪਹਿਰੈ, ਮਧੂਸੂਦਨ ਵੀ ਪਰਮਾਤਮਾ ਦਾ ਇੱਕ ਨਾਮ ਹੈ। ਮਧੂਸੂਦਨ ਕਰ ਮੁੰਦਰੀ ਪਹਿਨੈ, ਆਪਣੇ ਉਂਗਲਾਂ ਵਿੱਚ ਮੁੰਦਰੀ ਭਾਵ ਜਿਹੜੀ ਕੋਈ ਛਾਪ ਪਹਿਨਦੇ ਹਾਂ ਅਸੀਂ, ਇਹ ਪਰਮਾਤਮਾ ਦਾ ਨਾਮ ਹੀ ਸਮਝੇ ਕਿ ਉਹ ਨਾਮ ਪ੍ਰਾਪਤ ਹੋ ਗਿਆ ਤੇ ਉਂਗਲਾਂ ਵਿੱਚ ਮੁੰਦਰੀਆਂ ਦਾ ਸੁੱਖ ਲੈਣ ਦੀ ਲੋੜ ਨਹੀਂ ਪੈਂਦੀ, ਉਹਨਾਂ ਦੀ ਖਾਹਿਸ਼ ਨਹੀਂ ਰਹਿੰਦੀ। ਤੋ ਇਹ ਮਾਨੋ ਪਰਮਾਤਮਾ ਦਾ ਨਾਮ ਹੀ ਮੁੰਦਰੀ ਬਣ ਜਾਂਦਾ ਹੈ। ਪਰਮੇਸ਼ ਪਹਿਰੈ ਪਰਮੇਸ਼ਰ ਪੱਟ ਲਈ, ਤੇ ਪਰਮਾਤਮਾ ਦਾ ਨਾਮ ਹੀ ਇਤਨਾ ਕੋਮਲ ਹੈ ਕਿ ਪੱਟ ਭਾਵ ਰੇਸ਼ਮੀ ਕੱਪੜੇ, ਬੜੇ ਕੋਮਲ ਕੱਪੜੇ ਪਹਿਨਣ ਦੀ ਲੋੜ ਹੀ ਨਹੀਂ ਮਹਿਸੂਸ ਕਰਦਾ ਮਨ, ਜਦੋਂ ਪ੍ਰਭੂ ਦਾ ਨਾਮ ਦੀ ਕੋਮਲਤਾ ਅੰਦਰ ਆ ਜਾਏ। ਜਦੋਂ ਪ੍ਰਭੂ ਨਾਮ ਦੀ ਕੋਮਲਤਾ ਅੰਦਰ ਆ ਗਈ ਤੇ ਮਾਨੋ ਰੇਸ਼ਮ ਦੇ ਕੱਪੜੇ ਪਹਿਨ ਲਏ। ਧੀਰਜ ਧੜੀ ਬੰਧਾਵੈ ਕਾਮਨ, ਸ੍ਰੀ ਰੰਗ ਸੁਰਮਾ ਦੇਈ। ਧੀਰਜ ਉਹ ਜਿਹੜਾ ਗੁਣ ਉੱਪਰ ਆ ਗਿਆ, ਜਿਸ ਨੂੰ ਖਿਮਾ ਕਿਹਾ ਸੀ ਉੱਪਰ, ਧੀਰਜ ਦੀ ਉਹ ਪੱਟੀਆਂ ਗੁੰਦਣਾ ਵਰਤੇ, ਜਿਹੜੀਆਂ ਪੱਟੀਆਂ ਗੁੰਦ ਕੇ ਕੇਸਾਂ ਦੇ ਖੂਬਸੂਰਤੀ ਬਣਾਉਂਦੀ ਹੈ, ਉਹ ਧੀਰਜ ਰੂਪੀ ਗੁਣ ਗ੍ਰਹਿਣ ਕਰੇ ਉਹਦੀ ਥਾਂ ਤੇ। ਸ੍ਰੀ ਰੰਗ ਸੁਰਮਾ ਦੇਈ, ਤੇ ਪਰਮਾਤਮਾ ਦੇ ਨਾਮ ਦਾ ਹੀ ਇਹ ਜੀਵਾਤਮਾ ਰੂਪੀ ਇਸਤਰੀ ਨੇਤਰਾਂ ਵਿੱਚ ਸੁਰਮਾ ਪਾਵੇ, ਭਾਵ ਪਰਮਾਤਮਾ ਦੇ ਨਾਮ ਨਾਲ ਨੇਤਰ ਪਵਿੱਤਰ ਹੋ ਜਾਣ, ਹਰ ਪਾਸੇ ਉਸ ਪ੍ਰਭੂ ਦਾ ਦੀਦਾਰ ਕਰਨ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਐਸਾ ਮਹਿਸੂਸ ਹੋਣ ਲੱਗ ਪਵੇ ਇਹਨਾਂ ਅੱਖਾਂ ਵਿੱਚ ਗਿਆਨ ਦਾ ਸੁਰਮਾ ਪਾ ਕੇ। ਇਹ ਅਸਲੀ ਸ਼ਿੰਗਾਰ ਜਿਹੜਾ ਜੀਵਾਤਮਾ ਰੂਪੀ ਇਸਤਰੀ ਨੇ ਕਰਨਾ ਚਾਹੀਦਾ ਹੈ। ਅਸੀਂ ਦੇਹ ਅਧਿਆਸ ਵਿੱਚ ਆਏ ਸਰੀਰਕ ਸੁੰਦਰਤਾ, ਸਰੀਰ ਦੀ ਨਸ਼ੋ ਨੁਮਾਈ ਕਰਨ ਵਿੱਚ ਲੱਗੇ ਰਹਿੰਦੇ ਹਾਂ, ਪਰ ਆਤਮ ਗੁਣਾਂ ਵਾਲੇ ਪਾਸੇ ਧਿਆਨ ਨਹੀਂ। ਇਹ ਜਿਹੜੇ ਗੁਣ ਆਤਮਾ ਨੇ, ਪਰਮਾਤਮਾ ਦਾ ਹਰ ਵੇਲੇ ਦਾ ਸਿਮਰਨ, ਇਹ ਗਲ ਵਿੱਚ ਹਾਰ ਔਰ ਮਨ ਨੂੰ ਮੋਤੀ ਵਰਗਾ ਪਵਿੱਤਰ ਕਰ ਲੈਣਾ, ਖਿਮਾ ਰੂਪੀ ਗੁਣ ਗ੍ਰਹਿਣ ਕਰਨਾ, ਇਹ ਚੀਜ਼ਾਂ ਜਿਹੜੀਆਂ ਨੇ ਇਹ ਹੈ ਇਨਸਾਨ ਦੇ ਕੰਮ ਆਉਣ ਵਾਲੀਆਂ, ਇਹ ਆਤਮ ਗੁਣ ਕੰਮ ਆਉਣ ਵਾਲੇ ਨੇ। ਇਹਨਾਂ ਵੱਲ ਪ੍ਰੇਰਨਾ ਇਹ ਸ਼ਬਦ ਕਰ ਰਿਹਾ ਕਿ ਇਹ ਗੁਣ ਆਪਣੇ ਵਿੱਚ ਧਾਰਨ ਕਰੋ, ਤਾਂ ਹੀ ਜਾ ਕੇ ਮਨ ਟਿਕ ਸਕਦਾ, ਮਨ ਸਹਿਜ ਵਿੱਚ ਆਉਂਦਾ। ਅਸੀਂ ਕਹਿੰਦੇ ਹਾਂ ਜੀ ਪਾਠ ਕਰਦੇ ਹਾਂ ਜੀ ਸੁਰਤੀ ਨਹੀਂ ਲੱਗਦੀ ਜੀ, ਸਿਮਰਨ ਕਰਦੇ ਸੁਰਤੀ ਖਿੰਡ ਜਾਂਦੀ ਹੈ। ਸੁਰਤੀ ਕਿੱਧਰ ਖਿੰਡਦੀ ਹੈ? ਇਹਨਾਂ ਦੁਨਿਆਵੀ ਮੌਜਾਂ ਮਸਤੀਆਂ ਵਾਸਤੇ ਹੀ ਸੁਰਤੀ ਖਿੰਡਦੀ ਹੈ।
ਵੀ ਕਦੋਂ ਪਾਠ ਮੁੱਕੇ ਤੇ ਮੈਂ ਉੱਠ ਕੇ ਇਹ ਆਪਣਾ ਦੁਨਿਆਵੀ ਧੰਦੇ ਕਰਾਂ, ਜਾਂ ਉੱਠ ਕੇ ਮੈਂ ਆਪਣੇ ਜਿਸਮ ਦੀ ਸਾਜ ਸਵਾਰ ਕਰਾਂ, ਸਰੀਰ ਦੇ ਕੋਈ ਖਾਣਾ ਪਹਿਨਣਾ ਪਹਿਨਣਾ, ਇਹਨਾਂ ਵਿੱਚ ਸੁਰਤੀ ਇੰਨੀ ਜ਼ਿਆਦਾ ਧੱਸੀ ਹੋਈ ਹੈ ਕਿ ਇੱਧਰੋਂ ਸੁਰਤੀ ਨਿਕਲਦੀ ਨਹੀਂ। ਤਾਂ ਜਦੋਂ ਸੁਰਤੀ ਨਾਮ ਹੀ ਜੁੜਨ ਦਾ ਯਤਨ ਕਰਦੇ ਹਾਂ ਤਾਂ ਆਤਮ ਗੁਣ ਪੱਲੇ ਨਹੀਂ, ਇਸ ਕਾਰਨ ਸੁਰਤੀ ਟਿਕਦੀ ਨਹੀਂ। ਹੁਣ ਗੁਰੂ ਸਾਹਿਬ ਇਹ ਵਿਧੀ ਦੱਸ ਰਹੇ ਨੇ ਕਿ ਵੀ ਇਹ ਆਤਮ ਗੁਣ ਗ੍ਰਹਿਣ ਕਰੋ, ਇਹਨਾਂ ਆਤਮ ਗੁਣਾਂ ਦੇ ਰਾਹੀਂ ਤੁਸੀਂ ਤੁਹਾਡੇ ਅੰਦਰ ਸੁਰਤੀ ਟਿਕੇਗੀ। ਇਨ ਵਿਧ ਚਿੱਤ ਧਰਈ, ਇਸ ਤਰ੍ਹਾਂ ਚਿੱਤ ਟਿਕ ਕੇ ਪ੍ਰਭੂ ਦਾ ਸਿਮਰਨ ਕਰੇਗਾ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸੇਜ ਕਰਈ। ਸਰੀਰ ਰੂਪੀ ਜਿਹੜੀ ਤੁਹਾਡੀ ਕਾਇਆ ਹੈ, ਇਸ ਨੂੰ ਸੇਜ ਬਣਾ ਲਓ ਅਤੇ ਮਨ ਮੰਦਰ ਜੇ ਦੀਪਕ ਜਾਲੇ, ਆਪਣੇ ਮਨ ਮੰਦਰ ਵਿੱਚ ਪਰਮਾਤਮਾ ਦੇ ਨਾਮ ਦਾ ਦੀਵਾ ਜਗਾਏ, ਗਿਆਨ ਰੂਪੀ ਦੀਵਾ ਜਗਾਏ। ਆਪਣੇ ਮਨ ਵਿੱਚ ਮਨ ਗਿਆਨਵਾਨ ਹੋ ਕੇ, ਆਤਮ ਗੁਣਾਂ ਵਾਲਾ ਹੋ ਕੇ ਆਪਣਾ ਜੀਵਨ ਜੀਵੇ। ਤੇ ਜਦੋਂ ਮਨ ਗਿਆਨਵਾਨ ਹੋਵੇਗਾ, ਮਨ ਵਿਕਾਰਾਂ ਵਾਲੇ ਪਾਸੇ ਨਹੀਂ ਭਟਕੇਗਾ, ਤੇ ਕਾਇਆ ਫਿਰ ਉਹ ਸੁੰਦਰ ਹੋ ਜਾਏਗੀ। ਕਾਵਾਂ ਕਾਇਆ ਵਿਕਾਰ ਨਹੀਂ ਕਰੇਗੀ। ਸਰੀਰਕ ਇੰਦਰੀ ਵਿਕਾਰਾਂ ਵਾਲੇ ਪਾਸੇ ਨਾ ਭੱਜ ਕੇ ਪਰਮਾਤਮਾ ਦੇ ਮਿਲਾਪ ਦੀ ਇੱਕ ਸੇਜ ਬਣ ਜਾਣਗੇ। ਕਾਇਆ ਸੇਜ ਕਰੀ। ਗਿਆਨ ਰਾਉ ਜਬ ਸੀਝੈ ਆਵੈ ਤਾਂ ਨਾਨਕ ਭੋਗ ਕਰਈ। ਇਸ ਤਰ੍ਹਾਂ ਉਹ ਗਿਆਨ ਦਾ ਦਾਤਾ ਪਰਮਾਤਮਾ ਗਿਆਨ ਰਾਓ ਜਦੋਂ ਇਸ ਹਿਰਦੇ ਰੂਪੀ ਸੇਜ ਤੇ ਆ ਕੇ ਟਿਕ ਜਾਏ, ਭਾਵ ਹਿਰਦੇ ਵਿੱਚ ਮਹਿਸੂਸ ਹੋ ਜਾਏ, ਉਹਦਾ ਅਨੁਭਵ ਹੋ ਜਾਏ, ਤਾਂ ਨਾਨਕ ਭੋਗ ਕਰਈ। ਹੇ ਨਾਨਕ, ਫਿਰ ਉਹ ਪਰਮਾਤਮਾ ਦੇ ਮਿਲਾਪ ਦੀ ਆਤਮਿਕ ਆਨੰਦ ਦੀ ਅਵਸਥਾ ਮਾਣਦਾ ਹੈ ਬੰਦਾ, ਉਸ ਆਤਮਿਕ ਆਨੰਦ ਦਾ ਭੋਗ ਭੋਗਦਾ ਹੈ। ਭਾਵ ਉਹ ਆਤਮਿਕ ਆਨੰਦ ਜਿਸ ਨੂੰ ਅਸੀਂ ਅੰਮ੍ਰਿਤ ਵੀ ਕਹਿੰਦੇ ਹਾਂ, ਇਤ ਰਸ ਅਮੀਓ ਚੋਈਆ ਵਾਲੀ ਅਵਸਥਾ ਨੂੰ ਪ੍ਰਾਪਤ ਕਰਦਾ ਜੀ। ਤੇ ਇਹੀ ਤਰੀਕਾ ਹੈ ਕਿ ਅਸੀਂ ਗੁਰਬਾਣੀ, ਗੁਰੂ ਜੀ ਕੇਵਲ ਇੱਕ ਦੋ ਅੱਖਰਾਂ ਵਿੱਚ ਕਹਿ ਸਕਦੇ ਸਨ ਵੀ ਵਾਹਿਗੁਰੂ ਲਫ਼ਜ਼ ਜਪੀ ਜਾਓ ਜਾਂ ਸਤਿਨਾਮ ਵਾਹਿਗੁਰੂ ਜਪੀ ਜਾਓ। ਇਤਨੀ ਬੜੀ ਗੁਰੂ ਪਾਤਸ਼ਾਹ ਦੀ ਦੇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਤਨੀ ਬਾਣੀ ਦਰਜ ਕਰਨ ਦਾ ਮਤਲਬ ਇਹੋ ਸੀ ਕਿ ਬਾਣੀ ਵਿੱਚੋਂ ਸਾਨੂੰ ਕਿਹੜੇ ਕਿਹੜੇ ਆਤਮਿਕ ਗੁਣ ਨੇ ਜਿਹੜੇ ਸਾਡੇ ਜੀਵਨ ਨੂੰ ਸਵਾਰਨਗੇ, ਸਾਡੀ ਸੁਰਤੀ ਨੂੰ ਟਿਕਾਉਣਗੇ, ਪਰਮਾਤਮਾ ਦਾ ਅਨੁਭਵ ਕਰਵਾਉਣਗੇ। ਉਹਨਾਂ ਆਤਮਿਕ ਗੁਣਾਂ ਦਾ ਜ਼ਿਕਰ ਬਾਰ-ਬਾਰ ਬਾਰ-ਬਾਰ ਗੁਰੂ ਵਿੱਚ ਆਉਂਦਾ ਤੇ ਉਹ ਔਗਣ ਜਿਨ੍ਹਾਂ ਰਾਹੀਂ ਅਸੀਂ ਪ੍ਰਭੂ ਤੋਂ ਵਿਛੜ ਜਾਂਦੇ ਹਾਂ, ਸੁਰਤੀ ਨਹੀਂ ਟਿਕਦੀ, ਉਹਨਾਂ ਦਾ ਜ਼ਿਕਰ ਆਉਂਦਾ। ਉਹਨਾਂ ਔਗਣਾਂ ਦਾ ਤਿਆਗ ਕਰਨਾ ਤੇ ਆਤਮਿਕ ਗੁਣਾਂ ਨੂੰ ਗ੍ਰਹਿਣ ਕਰਨਾ, ਇਹੀ ਇਨਸਾਨ ਦਾ, ਜੀਵਾਤਮਾ ਦਾ ਸੱਚਾ ਹਾਰ ਸ਼ਿੰਗਾਰ ਹੈ, ਜਿਹਦੇ ਰਾਹੀਂ ਉਸ ਪ੍ਰਤੀ ਪਰਮਾਤਮਾ ਨੂੰ ਦੀ ਲਈ ਇਹ ਹਿਰਦਾ ਸੇਜ ਬਣ ਜਾਂਦੀ ਹੈ, ਉਹਦੇ ਯੋਗ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।